ਸਾਰੇ ਸਾਥੀਆਂ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਪਿਆਰੇ ਸਾਥੀ। ਜਿੱਦਾਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਹੈ ਇੱਕ ਯੋਗੀ ਦੀ ਆਤਮ ਕਥਾ ਦਾ, ਤੇ ਅੱਜ ਆਪਾਂ ਪਹੁੰਚੇ ਹਾਂ ਉਹਦੇ 40ਵੇਂ ਅਧਿਆਇ ਤੇ, ਜਿਹਦਾ ਸ਼ੀਰਸ਼ਕ ਹੈ ਮੇਰੀ ਭਾਰਤ ਵਾਪਸੀ। ਹੁਣ ਪਿਛਲੇ ਅਧਿਆਇ ਦੇ ਦੌਰਾਨ ਆਪਾਂ ਜਾਣਿਆ ਵੀ ਧਿਆਨ 'ਚ ਬੈਠੇ ਹੋਏ ਸੀ ਯੋਗਾਨੰਦ ਅਮਰੀਕਾ ਵਿਖੇ ਆਪਣੇ ਆਸ਼ਰਮ 'ਚ, ਤਾਂ ਅਚਾਨਕ ਧਿਆਨ ਦੇ ਵਿੱਚ ਉਹਨਾਂ ਦੀ ਅੰਤਰਾਤਮਾ 'ਚੋਂ ਉਹਨਾਂ ਦੇ ਗੁਰੂ ਸਾਹਿਬ ਦੀ ਆਵਾਜ਼ ਆਉਂਦੀ ਹੈ ਵੀ ਹੁਣ ਮੇਰਾ ਟਾਈਮ ਹੋ ਚੁੱਕਿਆ ਹੈ ਜਾਣ ਦਾ ਅਗਲੀ ਦੁਨੀਆ 'ਚ, ਅਗਲੇ ਧਾਮ 'ਚ, ਇਸ ਲਈ ਵਾਪਿਸ ਆ ਜਾਓ ਹੁਣ ਤੁਸੀਂ ਇੰਡੀਆ, ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਤਾਂ ਹੁਣ ਇੱਥੇ ਆ ਰਹੇ ਨੇ ਯੋਗਾਨੰਦ ਜੀ ਵਾਪਸ ਤੇ ਪਹੁੰਚ ਚੁੱਕੇ ਨੇ ਉਹ ਹੁਣ ਭਾਰਤ ਦੇ ਵਿੱਚ। ਤੇ ਇੱਥੇ ਸਾਥੀਓ ਜਹਾਜ਼ ਦਾ ਨਾਮ ਹੈ ਰਾਜਪੂਤਾਨਾ। ਯੋਗਾਨੰਦ ਜੀ ਕਹਿ ਰਹੇ ਨੇ 22 ਅਗਸਤ 1935 ਨੂੰ ਮੁੰਬਈ ਦੀ ਵਿਸ਼ਾਲ ਬੰਦਰਗਾਹ ਤੇ ਆ ਕੇ ਇਹ ਰਾਜਪੂਤਾਨਾ ਜਿਹੜਾ ਜਹਾਜ਼ ਹੈ ਇਹ ਲੱਗ ਗਿਆ। ਕਹਿੰਦੇ ਜਹਾਜ਼ ਤੋਂ ਉਤਰਦੇ ਪਹਿਲੇ ਹੀ ਦਿਨ ਕਹਿੰਦੇ ਮੈਨੂੰ ਆਉਣ ਵਾਲੇ ਵਰ੍ਹੇ ਦੇ ਲਗਾਤਾਰ ਭੱਜ ਨੱਠ 'ਚ ਬੀਤਣ ਦਾ ਅਹਿਸਾਸ ਹੋ ਰਿਹਾ ਸੀਗਾ। ਯਾਰ ਦੋਸਤ ਬੰਦਰਗਾਹ ਤੇ ਸਵਾਗਤ ਵਾਸਤੇ ਫੁੱਲਾਂ ਦੇ ਹਾਰ ਲਈ ਖੜੇ ਸੀ। ਕਹਿੰਦੇ ਛੇਤੀ ਹੀ ਤਾਜ ਹੋਟਲ 'ਚ ਮੇਰੇ ਕਮਰੇ 'ਚ ਅਖਬਾਰ ਨਵੀਸਾਂ ਤੇ ਫੋਟੋਗ੍ਰਾਫਰਾਂ ਦਾ ਮੇਲਾ ਲੱਗ ਗਿਆ। ਮੁੰਬਈ ਸ਼ਹਿਰ ਕਹਿੰਦੇ ਮੇਰੇ ਵਾਸਤੇ ਬਿਲਕੁਲ ਨਵਾਂ ਸੀ ਤੇ ਮੈਨੂੰ ਸ਼ਹਿਰ ਆਧੁਨਿਕਤਾ ਤੇ ਉਤਸ਼ਾਹਪੂਰਨਤਾ ਦੇ ਮਾਹੌਲ ਦਾ ਸੰਗਮ ਪ੍ਰਤੀਤ ਹੋਇਆ। ਪੱਛਮੀ ਦੁਨੀਆ ਦੀਆਂ ਕਈ ਚੰਗੀਆਂ ਗੱਲਾਂ ਅਪਣਾਉਂਦਿਆਂ ਖੁੱਲੀਆਂ ਸੜਕਾਂ ਦੇ ਕਿਨਾਰਿਆਂ ਤੇ ਕਤਾਰ ਬੰਨੀ ਖੜੇ ਛਾਂਦਾਰ ਤਾੜ ਦੇ ਦਰਖਤ ਤੇ ਵੱਡੀਆਂ ਵੱਡੀਆਂ ਸਰਕਾਰੀ ਇਮਾਰਤਾਂ ਪੁਰਾਣੇ ਮੰਦਰਾਂ ਦਾ ਮੁਕਾਬਲਾ ਕਰ ਰਹੀਆਂ ਸਨ। ਪਰ ਕਹਿੰਦੇ ਮੈਂ ਸੈਰ ਸਪਾਟੇ ਲਈ ਇੱਥੇ ਜ਼ਿਆਦਾ ਵਕਤ ਕੱਢ ਨਹੀਂ ਸਕਿਆ, ਕਿਉਂਕਿ ਆਪਣੇ ਗੁਰੂਦੇਵ ਤੇ ਹੋਰ ਸੱਜਣ ਸਨੇਹੀਆਂ ਨੂੰ ਮਿਲਣ ਲਈ ਮੇਰਾ ਮਨ ਕਹਿੰਦੇ ਬੇਕਰਾਰ ਹੋ ਰਿਹਾ ਸੀ। ਕਹਿੰਦੇ ਆਪਣੀ ਫੋਰਡ ਕਾਰ ਨੂੰ ਅਸੀਂ ਸਮਾਨ ਵਾਲੀ ਬੋਗੀ 'ਚ ਬੁੱਕ ਕਰਵਾ ਕੇ ਫਿਰ ਰੇਲ ਗੱਡੀ ਰਾਹੀਂ ਪੂਰਬ ਵੱਲ ਕੋਲਕਾਤਾ ਵਾਸਤੇ ਰਵਾਨਾ ਹੋਏ। ਹੁਣ ਅੱਗੇ ਕਹਿੰਦੇ ਜਦੋਂ ਅਸੀਂ ਕੋਲਕਾਤਾ ਦੇ ਹਾਵੜਾ ਰੇਲਵੇ ਸਟੇਸ਼ਨ ਤੇ ਪਹੁੰਚੇ ਤਾਂ ਉੱਥੇ ਸਾਡਾ ਸਵਾਗਤ ਕਰਨ ਲਈ ਇੰਨੀ ਵਿਸ਼ਾਲ ਭੀੜ ਇਕੱਠੀ ਹੋਈ ਸੀ ਵੀ ਕੁਝ ਸਮੇਂ ਵਾਸਤੇ ਅਸੀਂ ਰੇਲ ਗੱਡੀ ਤੋਂ ਹੇਠਾਂ ਹੀ ਨਹੀਂ ਉਤਰ ਸਕੇ। ਕਹਿੰਦੇ ਕਾਸਿਮ ਬਾਜ਼ਾਰ ਦੇ ਨੌਜਵਾਨ ਯੁਵਰਾਜ ਤੇ ਮੇਰਾ ਛੋਟਾ ਭਰਾ ਵਿਸ਼ਨੂੰ ਸਵਾਗਤੀ ਕਮੇਟੀ ਦੀ ਰਹਿਨੁਮਾਈ ਕਰ ਰਹੇ ਸਨ। ਜਿਸ ਪਿਆਰ ਨਾਲ ਤੇ ਜਿਸ ਵੱਡੇ ਪੱਧਰ ਤੇ ਸਾਡਾ ਕਹਿੰਦੇ ਸਵਾਗਤ ਹੋਇਆ, ਉਹਦੇ ਨਾਲ ਮੈਂ ਪ੍ਰਭਾਵਿਤ ਬਹੁਤ ਹੋਇਆ। ਅੱਗੇ ਅੱਗੇ ਕਹਿੰਦੇ ਕਾਰਾਂ ਤੇ ਮੋਟਰਸਾਈਕਲਾਂ ਦਾ ਕਾਫਲਾ ਚੱਲ ਰਿਹਾ ਸੀ, ਢੋਲਕਾਂ ਤੇ ਸ਼ੰਖਾਂ ਦੀ ਆਨੰਦਪੂਰਨ ਆਵਾਜ਼ ਗੂੰਜ ਰਹੀ ਸੀ। ਇਸ ਸਭ ਕੁਝ ਦੇ ਵਿਚਕਾਰ ਕਹਿੰਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਫੁੱਲਾਂ ਦੇ ਹਾਰਾਂ ਨਾਲ ਲੱਦੇ ਸ਼੍ਰੀ ਰਾਈਟ, ਕੁਮਾਰੀ ਬਲੇਚ ਤੇ ਮੈਂ ਕਾਰ 'ਚ ਬੈਠੇ ਹੌਲੀ-ਹੌਲੀ ਸਰਕਦਿਆਂ ਆਪਣੇ ਪਿਤਾ ਜੀ ਦੇ ਘਰ ਵੱਲ ਵਧ ਰਹੀ ਸੀ।
ਕਹਿੰਦੇ ਮੇਰੇ ਬਿਰਧ ਪਿਤਾ ਜੀ ਨੇ ਮੈਨੂੰ ਇਸ ਤਰ੍ਹਾਂ ਘੁੱਟ ਕੇ ਆਪਣੀ ਜੱਫੀ 'ਚ ਲਿਆ, ਜਿਸ ਤਰ੍ਹਾਂ ਮੈਂ ਮਰਨ ਤੋਂ ਬਾਅਦ ਮੁੜ ਕੇ ਜਿਉਂਦਾ ਹੋਇਆ ਹੋਵਾਂ। ਖੁਸ਼ੀ ਨਾਲ ਲਬਰੇਜ਼ ਹੋਏ ਮੂੰਹੋਂ ਇੱਕ ਵੀ ਸ਼ਬਦ ਕੱਢੇ ਬਗੈਰ ਕਹਿੰਦੇ ਅਸੀਂ ਬਹੁਤ ਚਿਰ ਤੱਕ ਇੱਕ ਦੂਜੇ ਨੂੰ ਦੇਖਦੇ ਰਹੇ। ਭਰਾ, ਭੈਣਾਂ, ਚਾਚੇ, ਚਾਚੀਆਂ, ਚਚੇਰੇ ਭਰਾ, ਚਚੇਰੀਆਂ ਭੈਣਾਂ, ਕਈ ਵਰ੍ਹੇ ਪਹਿਲਾਂ ਕਹਿੰਦੇ ਮੇਰੇ ਵਿਦਿਆਰਥੀ ਰਹੇ ਸੀ ਜਿਹੜੇ, ਤੇ ਮੇਰੇ ਪੁਰਾਣੇ ਯਾਰ ਦੋਸਤ, ਸਾਰਿਆਂ ਨੇ ਮੈਨੂੰ ਕਹਿੰਦੇ ਘੇਰਾ ਪਾ ਰੱਖਿਆ ਸੀ ਤੇ ਕੋਈ ਵੀ ਆਦਮੀ ਇਹੋ ਜਿਹਾ ਨਹੀਂ ਸੀ ਜਿਹਦੀਆਂ ਅੱਖਾਂ ਨਮ ਨਾ ਹੋਈਆਂ ਹੋਣ। ਕਹਿੰਦੇ ਉਸ ਪਿਆਰ ਭਰੇ ਪੁਨਰ ਮਿਲਨ ਦਾ ਨਜ਼ਾਰਾ ਨਾ ਭੁੱਲਣਯੋਗ ਇਬਾਰਤ ਬਣ ਕੇ ਮੇਰੇ ਦਿਲ ਦੀ ਫੱਟੀ ਤੇ ਸਪਸ਼ਟ ਰੂਪ 'ਚ ਉੱਕਰ ਗਿਆ ਸੀ। ਜਿੱਥੋਂ ਤੱਕ ਸ਼੍ਰੀ ਯੁਕਤੇਸ਼ਵਰ ਜੀ ਨਾਲ ਪੁਨਰ ਮਿਲਨ ਦੇ ਵਰਣਨ ਦਾ ਸੰਬੰਧ ਹੈ, ਕਹਿੰਦੇ ਮੈਂ ਆਪਣੀ ਉਸ ਭਾਵ ਅਵਸਥਾ ਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਇਹਦੇ ਲਈ ਉਹ ਕਹਿੰਦੇ ਨੇ, ਕਹਿੰਦੇ ਤੁਹਾਨੂੰ ਮੇਰੇ ਸਕੱਤਰ ਦੇ ਸ਼ਬਦਾਂ ਨਾਲ ਹੀ ਸੰਤੋਸ਼ ਕਰਨਾ ਪਊਗਾ। ਉਹਨਾਂ ਦੇ ਸਕੱਤਰ ਜੋ ਕਿ ਉਹਨਾਂ ਦੇ ਨਾਲ ਆਏ ਸੀਗੇ ਯੋਗਾਨੰਦ ਜੀ ਦੇ, ਸ਼੍ਰੀ ਰਾਈਟ, ਉਹਨਾਂ ਨੇ ਆਪਣੀ ਯਾਤਰਾ ਜੋ ਉਹਨਾਂ ਨੇ ਭਾਰਤ ਦੇ ਦੌਰਾਨ ਯਾਤਰਾ ਕੀਤੀ, ਉਹਦੇ ਸਫ਼ਰ ਰੋਜ਼ਨਾਮਚਾ ਉਹਨਾਂ ਨੇ ਲਿਖਿਆ ਸੀਗਾ। ਇਹਦੇ ਬਾਰੇ ਯੋਗਾਨੰਦ ਜੀ ਕਹਿ ਰਹੇ ਨੇ ਵੀ ਸ਼੍ਰੀ ਰਾਈਟ ਨੇ ਆਪਣੇ ਰੋਜ਼ਨਾਮਚੇ 'ਚ ਏਦਾਂ ਲਿਖਿਆ ਵੀ ਆਪਣੇ ਮਨ 'ਚ ਸਰਬ ਉੱਚ ਉਤਕੰਠਾ ਲੈ ਕੇ ਮੈਂ ਅੱਜ ਯੋਗਾਨੰਦ ਜੀ ਨੂੰ ਕਾਰ ਦੁਆਰਾ ਕੋਲਕਾਤਾ ਤੋਂ ਸ਼੍ਰੀ ਰਾਮਪੁਰ ਲੈ ਕੇ ਗਿਆ। ਕਹਿੰਦੇ ਰਸਤੇ 'ਚ ਕਈ ਤਰ੍ਹਾਂ ਦੀਆਂ ਦੁਕਾਨਾਂ ਕੋਲ ਦੀ ਲੰਘਦਿਆਂ ਅਸੀਂ ਉਸ ਦੁਕਾਨ ਕੋਲ ਦੀ ਵੀ ਲੰਘੇ ਜਿੱਥੇ ਯੋਗਾਨੰਦ ਜੀ ਆਪਣੇ ਕਾਲਜ ਦੇ ਦਿਨਾਂ 'ਚ ਚਾਹ ਪਾਣੀ ਪੀਆ ਕਰਦੇ ਸੀ। ਆਖਿਰ ਕਹਿੰਦੇ ਅਸੀਂ ਕੰਧਾਂ ਨਾਲ ਘਿਰੀ ਹੋਈ ਭੀੜੀ ਜਿਹੀ ਗਲੀ 'ਚ ਦਾਖਲ ਹੋਏ ਤੇ ਫਿਰ ਖੱਬੇ ਪਾਸੇ ਮੁੜਦਿਆਂ ਸਾਹਮਣੇ ਹੀ ਸ਼੍ਰੀ ਯੁਕਤੇਸ਼ਵਰ ਜੀ ਦਾ ਇੱਟਾਂ ਦਾ ਬਣਿਆ ਹੋਇਆ ਦੋ ਮੰਜ਼ਲਾ ਆਸ਼ਰਮ ਹੈ ਜਿਹੜਾ, ਜਿਸ ਦੀ ਜਾਲੀ ਲੱਗੀ ਹੋਈ ਉੱਪਰ ਦੀ ਬਾਲਕੋਨੀ ਕੁਝ ਅੱਗੇ ਨੂੰ ਕਹਿੰਦੇ ਵਧੀ ਹੋਈ ਸੀ। ਉੱਥੇ ਅਸੀਂ ਪਹੁੰਚੇ। ਉੱਥੇ ਕਹਿੰਦੇ ਇਕਾਂਤ ਤੇ ਸ਼ਾਂਤੀ ਦਾ ਮਾਹੌਲ ਪਸਰਿਆ ਹੋਇਆ ਸੀ। ਡੂੰਘੇ ਭਗਤੀ ਭਾਵ ਨਾਲ ਕਹਿੰਦੇ ਮੈਂ ਯੋਗਾਨੰਦ ਜੀ ਦੇ ਪਿੱਛੇ ਪਿੱਛੇ ਕੰਧਾਂ ਨਾਲ ਘਿਰੇ ਹੋਏ ਵਿਹੜੇ 'ਚ ਦਾਖਲ ਹੋਇਆ। ਸਾਡੇ ਦਿਲ ਤੇਜ਼-ਤੇਜ਼ ਕਹਿੰਦੇ ਧੜਕਣ ਲੱਗ ਗਏ ਸੀ ਜਦੋਂ ਅਸੀਂ ਉਹ ਪੌੜੀਆਂ ਚੜ੍ਹਨ ਲੱਗੇ, ਜਿਹੜੀਆਂ ਅੱਜ ਤੱਕ ਅਣਗਿਣਤ ਸੱਚਾਈ ਦੇ ਖੋਜੀ ਸ਼ਰਧਾਲੂਆਂ ਦੇ ਕਦਮਾਂ ਦੀ ਪੈੜ ਚਾਲ ਨਾਲ ਘਸ ਚੁੱਕੀਆਂ ਸਨ। ਜਿਉਂ-ਜਿਉਂ ਕਹਿੰਦੇ ਅਸੀਂ ਉੱਪਰ ਨੂੰ ਚੜ੍ਹਦੇ ਜਾ ਰਹੇ ਸੀ, ਤਿਉਂ-ਤਿਉਂ ਸਾਡੀ ਬੇਸਬਰੀ ਵੱਧਦੀ ਜਾ ਰਹੀ ਸੀ। ਰਿਸ਼ੀਆਂ ਵਰਗੇ ਮਹਾਨ ਪੁਰਸ਼ ਸਵਾਮੀ ਸ੍ਰੀ ਯੁਕਤੇਸ਼ਵਰ ਜੀ ਮਨਮੋਹਕ ਅੰਦਾਜ਼ 'ਚ ਪੌੜੀਆਂ ਦੇ ਆਖਿਰ ਤੇ ਚੁੱਪਚਾਪ ਆ ਕੇ ਖੜੇ ਹੋ ਗਏ। ਮਿਸਟਰ ਰਾਈਟ ਅੱਗੇ ਕਹਿੰਦੇ ਨੇ, ਕਹਿੰਦੇ ਉਹਨਾਂ ਦੀ ਪਾਵਨ ਸੰਗਤ 'ਚ ਖੜੇ ਹੋਣ ਦੇ ਅਹਿਸਾਸ ਨਾਲ ਹੀ ਮੇਰਾ ਮਨ ਬਹੁਤ ਆਨੰਦਿਤ ਹੋ ਗਿਆ।
ਕਹਿੰਦੇ, ਮੇਰੀ ਅੱਖਾਂ ਦੀ ਨਜ਼ਰ ਹੰਝੂਆਂ ਨਾਲ ਧੁੰਦਲੀ ਹੋ ਗਈ ਜਦੋਂ ਮੈਂ ਯੋਗਾਨੰਦ ਜੀ ਨੂੰ ਆਪਣੀ ਆਤਮਿਕ ਸ਼ਰਧਾ ਦੇ ਰੂਪ 'ਚ ਸ਼੍ਰੀ ਯੁਕਤੇਸ਼ਵਰ ਜੀ ਦੇ ਸਾਹਮਣੇ ਧਰਤੀ ਤੇ ਗੋਡੇ ਟੇਕ ਕੇ ਸਿਰ ਝੁਕਾਉਂਦੇ ਦੇਖਿਆ। ਪਹਿਲਾਂ ਕਹਿੰਦੇ ਉਹਨਾਂ ਨੇ ਆਪਣੇ ਹੱਥਾਂ ਨਾਲ ਉਹਨਾਂ ਦੇ ਚਰਨਾਂ ਦਾ ਸਪਰਸ਼ ਕੀਤਾ, ਫਿਰ ਉਹਨਾਂ ਹੀ ਹੱਥਾਂ ਨਾਲ ਆਪਣੇ ਮੱਥੇ ਨੂੰ ਸਪਰਸ਼ ਕੀਤਾ, ਉਹਨਾਂ ਦੀ ਚਰਨ ਧੂੜ ਆਪਣੇ ਮੱਥੇ ਤੇ ਧਾਰਨ ਕੀਤੀ। ਇਸ ਤੋਂ ਬਾਅਦ ਕਹਿੰਦੇ ਯੋਗਾਨੰਦ ਜੀ ਦੇ ਉੱਠ ਕੇ ਖੜੇ ਹੁੰਦਿਆਂ ਹੀ ਸ਼੍ਰੀ ਯੁਕਤੇਸ਼ਵਰ ਜੀ ਨੇ ਉਹਨਾਂ ਨੂੰ ਜੱਫੀ 'ਚ ਲੈ ਕੇ ਆਪਣੀ ਛਾਤੀ ਨਾਲ ਲਾ ਲਿਆ। ਸ਼ੁਰੂ ਸ਼ੁਰੂ 'ਚ ਕਹਿੰਦੇ ਕਿਸੇ ਨੂੰ ਕੋਈ ਸ਼ਬਦ ਨਹੀਂ ਸੀ ਔੜ ਰਿਹਾ, ਪਰ ਆਤਮਾ ਦੀ ਮੌਨ ਡੂੰਘੀ ਆਵਾਜ਼ 'ਚ ਹੀ ਅਹਿਸਾਸਾਂ ਦਾ ਆਦਾਨ ਪ੍ਰਦਾਨ ਲਗਾਤਾਰ ਹੋ ਰਿਹਾ ਸੀ। ਪੁਨਰ ਮਿਲਨ ਦੇ ਆਨੰਦ ਨਾਲ ਉਹਨਾਂ ਦੀਆਂ ਅੱਖਾਂ ਚਮਕ ਰਹੀਆਂ ਸੀ ਤੇ ਉਸ ਸ਼ਾਂਤ ਬਰਾਂਡੇ 'ਚ ਇੱਕ ਅਤਿਅੰਤ ਕੋਮਲਤਾ ਦੇ ਭਾਵ ਉਮੜ ਰਹੇ ਸੀ, ਜਿਨ੍ਹਾਂ ਦੀ ਸ਼ੋਭਾ ਵਧਾਉਣ ਵਾਸਤੇ ਸੂਰਜ ਵੀ ਅਚਾਨਕ ਬੱਦਲਾਂ 'ਚੋਂ ਬਾਹਰ ਨਿਕਲ ਆਇਆ ਸੀ। ਹੁਣ ਮਿਸਟਰ ਰਾਈਟ ਅੱਗੇ ਹੋਰ ਲਿਖਦੇ ਨੇ, ਕਹਿੰਦੇ ਪਰਮ ਗੁਰੂ ਦੇ ਸਾਹਮਣੇ ਗੋਡੇ ਟੇਕ ਕੇ ਉਹਨਾਂ ਦੇ ਚਰਨਾਂ 'ਚ ਪ੍ਰਣਾਮ ਕਰਦਿਆਂ ਕਹਿੰਦੇ ਮੈਂ ਵੀ ਆਪਣੇ ਦਿਲ ਦੀ ਸ਼ਰਧਾ ਭਗਤੀ ਅਰਪਣ ਕੀਤੀ। ਲੰਬੀ ਤਪੱਸਿਆ ਦੇ ਕਾਰਨ ਕਠੋਰ ਹੋਏ ਉਹਨਾਂ ਦੇ ਚਰਨਾਂ ਦਾ ਕਹਿੰਦੇ ਸਪਰਸ਼ ਕਰਕੇ ਮੈਂ ਵੀ ਆਸ਼ੀਰਵਾਦ ਲਿਆ ਤੇ ਫਿਰ ਖੜੇ ਹੋ ਕੇ ਉਹਨਾਂ ਦੇ ਸੁੰਦਰ ਨੈਣਾਂ 'ਚ ਦੇਖਿਆ ਤੇ ਉਹਨਾਂ ਦੀ ਅੱਖਾਂ 'ਚੋਂ ਕਹਿੰਦੇ ਆਤਮ ਚਿੰਤਨ ਦੀ ਗਹਿਰਾਈ ਤੇ ਆਨੰਦ ਦੀ ਚਮਕ ਸੀ। ਫਿਰ ਉਹ ਕਹਿੰਦੇ ਅਸੀਂ ਉਹਨਾਂ ਦੇ ਬੈਠਕ ਖਾਨੇ 'ਚ ਦਾਖਲ ਹੋਏ, ਜਿਹੜਾ ਇੱਕ ਪਾਸੇ ਤੋਂ ਪੂਰੀ ਤਰ੍ਹਾਂ ਬਾਲਕੋਨੀ 'ਚ ਖੁੱਲਦਾ ਸੀ। ਆਸ਼ਰਮ 'ਚ ਆਉਣ ਵਕਤ ਇਸੇ ਬੈਠਕ ਖਾਨੇ ਨੂੰ ਕਹਿੰਦੇ ਸਭ ਤੋਂ ਪਹਿਲਾਂ ਮੈਂ ਦੇਖਿਆ ਸੀਗਾ। ਸ਼੍ਰੀ ਯੁਕਤੇਸ਼ਵਰ ਜੀ ਸੀਮੈਂਟ ਦੇ ਫਰਸ਼ ਤੇ ਵਿਛੇ ਹੋਏ ਗੱਦੇ ਤੇ ਇੱਕ ਪੁਰਾਣੇ ਦੀਵਾਨ ਦਾ ਸਹਾਰਾ ਲੈ ਕੇ ਬਹਿ ਗਏ। ਕਹਿੰਦੇ ਯੋਗਾਨੰਦ ਜੀ ਤੇ ਮੈਂ ਉਹਨਾਂ ਦੇ ਚਰਨਾਂ ਕੋਲੇ ਪਈਆਂ ਚਟਾਈਆਂ ਤੇ ਬਹਿ ਗਏ, ਜਿੱਥੇ ਆਰਾਮ ਨਾਲ ਬੈਠਣ ਵਾਸਤੇ ਭਗਵੇ ਰੰਗ ਦੇ ਸਿਰਹਾਣੇ ਵੀ ਰੱਖੇ ਹੋਏ ਸੀਗੇ। ਹੁਣ ਉਹ ਕਹਿੰਦੇ ਦੋ ਸਵਾਮੀਆਂ ਦੇ ਵਿਚਕਾਰ ਜਿਹੜੀ ਗੱਲਬਾਤ ਹੈ, ਉਹ ਚੱਲ ਰਹੀ ਸੀ ਬੰਗਲਾ ਭਾਸ਼ਾ ਦੇ ਵਿੱਚ। ਸ਼੍ਰੀ ਰਾਈਟ ਤਾਂ ਅਮਰੀਕਾ ਸੀਗੇ, ਅਮਰੀਕਨ ਸੀ, ਇਸ ਲਈ ਉਹਨਾਂ ਨੂੰ ਸਿਰਫ ਇੰਗਲਿਸ਼ ਆਉਂਦੀ ਸੀ। ਉਹ ਕਹਿੰਦੇ ਮੈਨੂੰ ਉਹਨਾਂ ਦੀ ਭਾਸ਼ਾ ਦੀ ਕੋਈ ਸਮਝ ਨਹੀਂ ਸੀ ਲੱਗ ਰਹੀ। ਕਹਿੰਦੇ ਨਾਲੇ ਮੈਨੂੰ ਪਤਾ ਸੀ ਵੀ ਜਿਹੜੇ ਯੁਕਤੇਸ਼ਵਰ ਗਿਰੀ ਜੀ ਨੇ, ਉਹਨਾਂ ਨੂੰ ਬਹੁਤ ਹੀ ਚੰਗੀ ਤਰ੍ਹਾਂ ਅੰਗਰੇਜ਼ੀ ਆਉਂਦੀ ਹੈ, ਪਰ ਫਿਰ ਵੀ ਕਹਿੰਦੇ ਉਹ ਦੋਨੋਂ ਆਪਸ ਦੇ ਵਿੱਚ ਜਦੋਂ ਵੀ ਮਿਲਿਆ ਕਰਦੇ ਸੀ, ਉਹ ਬੰਗਲਾ ਭਾਸ਼ਾ 'ਚ ਹੀ ਗੱਲ ਕਰਿਆ ਕਰਦੇ ਸੀ। ਉਹ ਕਹਿੰਦੇ ਮੈਂ ਉਹਨਾਂ ਦੇ ਕੋਲ ਬੈਠਾ ਰਿਹਾ ਤੇ ਸੁਣਦਾ ਰਿਹਾ, ਧਿਆਨ ਨਾਲ ਉਹਨਾਂ ਦੇ ਹਾਵ ਭਾਵ ਦੇਖਦਾ ਰਿਹਾ। ਕਹਿੰਦੇ ਉਹਨਾਂ ਦੀਆਂ ਅੱਖਾਂ ਤੇ ਮਨ ਨੂੰ ਮੋਹਣ ਵਾਲੀ ਮੁਸਕਾਨ ਤੋਂ ਸਹਿਜੇ ਹੀ ਉਹਨਾਂ ਦੀ ਅਧਿਆਤਮਿਕ ਉੱਚਤਾ ਤੇ ਮਹਾਨਤਾ ਦਾ ਅੰਦਾਜ਼ਾ ਜਿਹੜਾ ਹੈ ਉਹ ਲੱਗ ਰਿਹਾ ਸੀ। ਬੇਸ਼ੱਕ ਕਹਿੰਦੇ ਉਹ ਹੱਸ-ਹੱਸ ਕੇ ਗੱਲਾਂ ਕਰਦੇ ਹੋਣ ਜਾਂ ਕੋਈ ਗੰਭੀਰ ਵਿਚਾਰ ਵਿਮਰਸ਼ ਕਰਦੇ ਹੋਣ, ਉਹਨਾਂ ਦੇ ਸ਼ਬਦਾਂ 'ਚ ਇੱਕ ਪ੍ਰਮਾਣਿਕਤਾ ਦੀ ਧੁਨੀ ਗੂੰਜਦੀ ਸੁਣਾਈ ਦਿੰਦੀ ਸੀ, ਜਿਹੜੀ ਕਿ ਇੱਕ ਸਿੱਧ ਪੁਰਸ਼ ਦੀ ਖਾਸੀਅਤ ਹੁੰਦੀ ਹੈ। ਜੋ ਜਾਣਦਾ ਹੈ, ਉਹ ਜਾਣਦਾ ਹੈ, ਕਿਉਂਕਿ ਉਹ ਪਰਮਾਤਮਾ ਨੂੰ ਜਾਣਦਾ ਹੈ।
ਕਹਿੰਦੇ ਸ਼੍ਰੀ ਯੁਕਤੇਸ਼ਵਰ ਜੀ ਦੇ ਡੂੰਘੇ ਗਿਆਨ, ਉਦੇਸ਼ ਦੀ ਤਾਕਤ ਤੇ ਦ੍ਰਿੜ ਨਿਸ਼ਚੇ ਦੀ ਝਲਕ ਹਰ ਇੱਕ ਕੰਮ 'ਚ ਦਿਖਾਈ ਦਿੰਦੀ ਸੀ। ਉਹਨਾਂ ਦਾ ਪਹਿਰਾਵਾ ਕਹਿੰਦੇ ਬਹੁਤ ਹੀ ਸਾਦਾ ਸੀ। ਕੇਵਲ ਉਹਨਾਂ ਨੇ ਧੋਤੀ ਕੁੜਤਾ ਪਹਿਨਿਆ ਹੋਇਆ ਸੀ, ਜਿਹੜਾ ਕਿਸੇ ਵਕਤ ਗੇਰੂਏ ਰੰਗ 'ਚ ਕਹਿੰਦੇ ਰੰਗਿਆ ਹੋਊਗਾ, ਪਰ ਹੁਣ ਉਹ ਫਿੱਕੇ ਭਗਵੇ ਰੰਗ ਦੇ ਵਿੱਚ ਬਦਲ ਚੁੱਕਿਆ ਸੀ। ਮਤਲਬ ਉਹਦਾ ਰੰਗ ਜੋ ਹੈ ਉਹ ਫਿੱਟ ਚੁੱਕਿਆ ਸੀ। ਕਹਿੰਦੇ ਮੈਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਉਹਨਾਂ ਨੂੰ ਅਤਿਅੰਤ ਸ਼ਰਧਾ ਨਾਲ ਨਿਹਾਰਦਾ ਰਹਿੰਦਾ ਸੀ। ਅੱਗੇ ਉਹਨਾਂ ਬਾਰੇ ਦੱਸਦੇ ਨੇ, ਕਹਿੰਦੇ ਉਹਨਾਂ ਦਾ ਸਰੀਰ ਵੱਡੇ ਆਕਾਰ ਦਾ ਤੇ ਸੁਗਠਿਤ ਸੀ, ਜਿਹੜਾ ਸੰਨਿਆਸ ਜੀਵਨ ਦੀ ਤਪੱਸਿਆ ਤੇ ਤਿਆਗ ਨਾਲ ਸਖਤ ਹੋ ਗਿਆ ਸੀ। ਉਹਨਾਂ ਦੀ ਚਾਲ ਢਾਲ ਸ਼ਾਹਾਨਾ ਸੀ ਤੇ ਤੁਰਦੇ ਵਕਤ ਉਹਨਾਂ ਦਾ ਸਰੀਰ ਸਿੱਧਾ ਤੇ ਹਮੇਸ਼ਾ ਤਣਿਆ ਰਹਿੰਦਾ ਸੀ। ਉਹਨਾਂ ਦੀ ਚਾਲ 'ਚ ਇੱਕ ਸ਼ਾਲੀਨਤਾ ਸੀ ਤੇ ਉਹਨਾਂ ਦਾ ਖੁਸ਼ ਕਰਨ ਵਾਲਾ ਠਹਾਕੇਦਾਰ ਹਾਸਾ ਉਹਨਾਂ ਦੇ ਧੁਰ ਅੰਦਰਲੀਆਂ ਡੂੰਘਾਈਆਂ 'ਚੋਂ ਨਿਕਲਦਾ ਸੀ। ਇਸ ਲਈ ਜਦੋਂ ਉਹ ਕਹਿੰਦੇ ਹੱਸਦੇ ਸੀ, ਉਹਨਾਂ ਦਾ ਪੂਰਾ ਸਰੀਰ ਹਿਲਦਾ ਤੇ ਥਰਥਰਾਉਂਦਾ ਸੀ। ਉਹਨਾਂ ਦੇ ਸੰਜਮੀ ਚਿਹਰੇ ਤੇ ਕੁਝ ਇਸ ਤਰ੍ਹਾਂ ਦਾ ਕਹਿੰਦੇ ਤੇਜ ਆ, ਜਿਹਨੂੰ ਦੇਖਦੇ ਹੀ ਉਹਨਾਂ ਦੀ ਰੂਹਾਨੀ ਤਾਕਤ ਦਾ ਸਪਸ਼ਟ ਅਹਿਸਾਸ ਸਾਹਮਣੇ ਵਾਲੇ ਬੰਦੇ ਨੂੰ ਹੋ ਜਾਂਦਾ ਹੈ। ਸਿਰ ਦੇ ਜਿਹੜੇ ਕੇਸ ਸੀ, ਕਹਿੰਦੇ ਵਿਚਾਲਿਓਂ ਚੀਰ ਕੱਢ ਕੇ ਦੋਵੇਂ ਪਾਸੇ ਵੰਡੇ ਹੋਏ ਸੀ। ਮੱਥੇ ਦੇ ਕੋਲੋਂ ਕੁਝ ਕੇਸ ਸਫੇਦ ਰੰਗ ਦੇ ਤੇ ਬਾਕੀ ਥਾਵਾਂ ਤੇ ਕਿਤੇ ਚਾਂਦੀ ਰੰਗੇ ਸੁਨਹਿਰੇ ਸਨ ਤੇ ਕਿਤੇ ਚਾਂਦੀ ਰੰਗੇ ਕਾਲੇ, ਜਿਹੜੇ ਮੋਢਿਆਂ ਤੱਕ ਆਉਂਦੇ ਆਉਂਦੇ ਲਟਾਂ ਦਾ ਰੂਪ ਧਾਰਨ ਕਰ ਲੈਂਦੇ ਸੀ। ਦਾੜ੍ਹੀ ਮੁੱਛਾਂ ਕਹਿੰਦੇ ਉਹਨਾਂ ਦੀ ਪਤਲੀਆਂ ਸੀ, ਜਿਸ ਨਾਲ ਉਹਨਾਂ ਦੇ ਮੁਖਮੰਡਲ ਦੀ ਸ਼ੋਭਾ ਹੋਰ ਵੀ ਜ਼ਿਆਦਾ ਵੱਧ ਜਾਂਦੀ ਸੀ। ਅੱਖਾਂ ਕਹਿੰਦੇ ਉਹਨਾਂ ਦੀਆਂ ਕਾਲੀਆਂ ਸੀ, ਜਿਨ੍ਹਾਂ 'ਚ ਆਕਾਸ਼ੀ ਨੀਲੀ ਚਮਕ ਸੀ। ਉਹਨਾਂ ਦਾ ਕਹਿੰਦੇ ਮੁਖਮੰਡਲ ਦ੍ਰਿੜ ਤੇ ਕਠੋਰ ਸੀ, ਪਰ ਉਸ 'ਚ ਕੋਮਲਤਾ ਦੀ ਝਲਕ ਫੇਰ ਵੀ ਦਿਖਾਈ ਦਿੰਦੀ ਸੀ। ਹੁਣ ਅੱਗੇ ਮਿਸਟਰ ਰਾਈਟ ਲਿਖਦੇ ਨੇ, ਕਹਿੰਦੇ ਕਮਰੇ 'ਚ ਚਾਰੇ ਪਾਸੇ ਨਜ਼ਰ ਮਾਰਦਿਆਂ ਮੈਨੂੰ ਇਹ ਸਮਝਣ 'ਚ ਦੇਰ ਨਾ ਲੱਗੀ ਵੀ ਉਹਨਾਂ ਨੂੰ ਸੰਸਾਰਕ ਸੁੱਖ ਸਹੂਲਤਾਂ ਨਾਲ ਜ਼ਿਆਦਾ ਪਿਆਰ ਨਹੀਂ ਸੀ। ਉਸ ਲੰਬੇ ਕਮਰੇ ਦੇ ਚਿੱਟੀਆਂ ਕੰਧਾਂ 'ਚ ਹਵਾ ਤੇ ਪਾਣੀ ਦੇ ਪ੍ਰਭਾਵ ਨਾਲ ਧੱਬੇ ਪੈ ਚੁੱਕੇ ਸੀ, ਕਿਤੋਂ ਕਿਤੋਂ ਕਹਿੰਦੇ ਪਲਸਤਰ ਵੀ ਲਿਆ ਹੋਇਆ ਸੀਗਾ। ਤੇ ਕਮਰੇ ਦੀ ਇੱਕ ਨੁੱਕਰ ਤੇ ਸਾਧ ਮੁਰਾਦੀ ਜਿਹੀ ਪੁਸ਼ਪ ਮਾਲਾ ਨਾਲ ਅਰਪਿਤ ਲਾਹਿੜੀ ਮਹਾਸ਼ੇ ਦੀ ਫੋਟੋ ਟੰਗੀ ਹੋਈ ਸੀ ਤੇ ਯੋਗਾਨੰਦ ਜੀ ਦੀ ਵੀ ਇੱਕ ਪੁਰਾਣੀ ਫੋਟੋ ਇੱਥੇ ਟੰਗੀ ਹੋਈ ਸੀ। ਇਹ ਫੋਟੋ ਕਹਿੰਦੇ ਉਸ ਵਕਤ ਦੀ ਆ ਜਿਸ ਵਕਤ ਯੋਗਾਨੰਦ ਜੀ ਪਹਿਲੀ ਵਾਰ ਬੋਸਟਨ ਗਏ ਸੀਗੇ ਤੇ ਫੋਟੋ 'ਚ ਉਹ ਧਰਮ ਸੰਮੇਲਨ 'ਚ ਭਾਗ ਲੈਣ ਵਾਲੇ ਹੋਰ ਪ੍ਰਤੀਨਿਧੀਆਂ ਨਾਲ ਖੜੇ ਹੋਏ ਸੀਗੇ। ਹੁਣ ਇੱਥੇ ਮਿਸਟਰ ਰਾਈਟ ਕਹਿੰਦੇ ਵੀ ਮੈਨੂੰ ਪ੍ਰਾਚੀਨਤਾ ਤੇ ਆਧੁਨਿਕਤਾ ਦਾ ਅਦਭੁਤ ਸੰਗਮ ਦਿਖਾਈ ਦੇ ਰਿਹਾ ਸੀ। ਸ਼ੀਸ਼ੇ ਦਾ ਇੱਕ ਵਿਸ਼ਾਲ ਫਾਨੂਸ ਲਟਕ ਰਿਹਾ ਸੀ, ਪਰ ਬਹੁਤ ਦੇਰ ਤੋਂ ਇਸ ਦਾ ਇਸਤੇਮਾਲ ਨਾ ਹੋਣ ਕਰਕੇ ਇਹ ਮੱਕੜੀ ਦੇ ਜਾਲਿਆਂ ਨਾਲ ਢਕਿਆ ਪਿਆ ਸੀ ਤੇ ਕੰਧ ਤੇ ਨਵੇਂ ਸਾਲ ਦਾ ਕੈਲੰਡਰ ਲਟਕ ਰਿਹਾ ਸੀ। ਸਾਰੇ ਕਮਰੇ 'ਚ ਕਹਿੰਦੇ ਸ਼ਾਂਤੀ ਤੇ ਖੁਸ਼ੀ ਦੀ ਮਹਿਕ ਖਿਲਰਦੀ ਦਿਖ ਰਹੀ ਸੀ ਮੈਨੂੰ।
ਬਾਲਕੋਨੀ ਦੇ ਬਾਹਰ ਤਾੜ ਦੇ ਉੱਚੇ ਉੱਚੇ ਦਰਖਤ ਮੌਨ ਪਹਿਰੇਦਾਰਾਂ ਦੀ ਤਰ੍ਹਾਂ ਖੜੇ ਦਿਖਾਈ ਦੇ ਰਹੇ ਸੀਗੇ। ਕਹਿੰਦੇ ਸ਼੍ਰੀ ਯੁਕਤੇਸ਼ਵਰ ਜੀ ਤਾੜੀ ਵਜਾਉਂਦੇ ਹੁੰਦੇ ਸੀ ਜਦੋਂ ਉਹਨਾਂ ਨੂੰ ਕੋਈ ਕੰਮ ਹੁੰਦਾ ਸੀ ਸ਼ਾਗਿਰਦਾਂ ਨੂੰ ਬੁਲਾਉਣ ਲਈ। ਕਹਿੰਦੇ ਹੁਣ ਉਹਨਾਂ ਦੀ ਤਾੜੀ ਵਜਾਉਣ ਦੀ ਦੇਰ ਸੀ ਵੀ ਤਾੜੀ ਵੱਜਣ ਤੇ ਖਤਮ ਹੋਣ ਤੋਂ ਪਹਿਲਾਂ ਹੀ ਉਹਨਾਂ ਦੀ ਆਗਿਆ ਪ੍ਰਾਪਤ ਕਰਨ ਵਾਸਤੇ ਕੋਈ ਨਾ ਕੋਈ ਬਾਲ ਸ਼ਾਗਿਰਦ ਉਹਨਾਂ ਦੇ ਕੋਲੇ ਹਾਜ਼ਰ ਹੋ ਜਾਂਦਾ ਸੀ। ਪਰ ਕਹਿੰਦੇ ਸ਼੍ਰੀ ਯੁਕਤੇਸ਼ਵਰ ਜੀ ਕਹਿੰਦੇ ਜਿਹੜੇ ਸੀਗੇ ਉਹ ਬਹੁਤ ਜ਼ਿਆਦਾ ਅੰਦਰੋਂ ਖੁਸ਼ ਸੀਗੇ ਯੋਗਾਨੰਦ ਜੀ ਦੇ ਵਾਪਸ ਆਉਣ ਤੇ ਉਹਨਾਂ ਦੇ ਕੋਲ। ਪਰ ਇੱਥੇ ਮਿਸਟਰ ਰਾਈਟ ਕਹਿੰਦੇ ਨੇ ਕਿ ਮਹਾਪੁਰਸ਼ਾਂ ਦੇ ਸੁਭਾਅ 'ਚ ਗਿਆਨ ਦੀ ਪ੍ਰਧਾਨਤਾ ਹੋਣ ਕਰਕੇ ਭਾਵਨਾਵਾਂ ਜਿਹੜੀਆਂ ਨੇ ਉਹ ਬਾਹਰ ਪ੍ਰਗਟ ਨਹੀਂ ਹੁੰਦੀਆਂ ਹੈਗੀਆਂ। ਇਸ ਕਰਕੇ ਬੇਸ਼ੱਕ ਪ੍ਰਗਟ ਨਹੀਂ ਸੀ ਹੋ ਰਿਹਾ, ਪਰ ਅੰਦਰੋਂ ਅੰਦਰੀ ਉਹ ਬਹੁਤ ਖੁਸ਼ ਸੀ। ਕਹਿੰਦੇ ਗੁਰੂ ਦੇ ਦਰਸ਼ਨ ਕਰਨ ਜਾਂਦਿਆਂ ਗੁਰੂ ਦੇ ਚਰਨਾਂ 'ਚ ਕੋਈ ਭੇਟ ਅਰਪਣ ਕਰਨ ਦੇ ਰਿਵਾਜ ਅਨੁਸਾਰ ਯੋਗਾਨੰਦ ਜੀ ਨੇ ਵੀ ਆਪਣੇ ਗੁਰੂ ਦੇ ਚਰਨਾਂ 'ਚ ਕੁਝ ਤੋਹਫੇ ਭੇਟ ਕੀਤੇ ਤੇ ਬਾਅਦ 'ਚ ਕਹਿੰਦੇ ਅਸੀਂ ਸਾਰਿਆਂ ਨੇ ਚਾਵਲ ਤੇ ਸਬਜ਼ੀਆਂ ਨਾਲ ਸਾਦਾ ਪਰ ਚੰਗੀ ਤਰ੍ਹਾਂ ਪਕਾਇਆ ਹੋਇਆ ਭੋਜਨ ਖਾਧਾ। ਸ਼੍ਰੀ ਰਾਈਟ ਕਹਿੰਦੇ ਮੈਨੂੰ ਅਨੇਕ ਭਾਰਤੀ ਰਸਮਾਂ ਦੀ ਪਾਲਣਾ ਕਰਦਿਆਂ ਦੇਖ ਕੇ, ਜਿਵੇਂ ਕਹਿੰਦੇ ਮੈਂ ਚਮਚੇ ਦੀ ਬਜਾਏ ਹੱਥ ਨਾਲ ਭੋਜਨ ਕਰ ਰਿਹਾ ਸੀਗਾ, ਇਹ ਕਰਦਿਆਂ ਦੇਖ ਕੇ ਕਹਿੰਦੇ ਸ਼੍ਰੀ ਯੁਕਤੇਸ਼ਵਰ ਜੀ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਸੀਗੇ। ਕਈ ਘੰਟਿਆਂ ਤੱਕ ਕਹਿੰਦੇ ਬੰਗਲਾ ਭਾਸ਼ਾ 'ਚ ਗੁਫ਼ਤਗੂ ਕਰਨ, ਮਿੱਠੀਆਂ ਮੁਸਕਰਾਹਟਾਂ ਤੇ ਆਨੰਦਿਤ ਨਜ਼ਰਾਂ ਦੇ ਆਦਾਨ ਪ੍ਰਦਾਨ ਤੋਂ ਬਾਅਦ ਕਹਿੰਦੇ ਅਸੀਂ ਸ਼੍ਰੀ ਯੁਕਤੇਸ਼ਵਰ ਜੀ ਦੇ ਚਰਨਾਂ 'ਚ ਪ੍ਰਣਾਮ ਕਰਕੇ ਵਿਦਾਈ ਲਈ। ਉਹਨਾਂ ਦੇ ਦਰਸ਼ਨਾਂ ਦੀ ਸਦੀਵੀ ਪਾਵਨ ਯਾਦ ਆਪਣੇ ਦਿਲਾਂ 'ਚ ਸਮਾਈ ਕਹਿੰਦੇ ਅਸੀਂ ਕੋਲਕਾਤਾ ਵਾਪਸ ਆਉਣ ਵਾਸਤੇ ਰਵਾਨਾ ਹੋਏ। ਭਾਵੇਂ ਕਹਿੰਦੇ ਮੈਂ ਇਹ ਵਰਣਨ ਉਹਨਾਂ ਦੇ ਬਾਹਰੀ ਸਰੂਪ ਦਾ ਹੀ ਕੀਤਾ ਹੈ, ਪਰ ਉਹਨਾਂ ਦੀ ਅਧਿਆਤਮਿਕ ਉੱਚਤਾ ਦਾ ਮੈਨੂੰ ਹਮੇਸ਼ਾ ਹੀ ਅਹਿਸਾਸ ਰਿਹਾ ਹੈ। ਮੈਂ ਉਹਨਾਂ ਦੀ ਅਧਿਆਤਮਿਕ ਸ਼ਕਤੀ ਨੂੰ ਅਨੁਭਵ ਕੀਤਾ ਹੈ ਤੇ ਉਸ ਅਨੁਭਵ ਨੂੰ ਕਹਿੰਦੇ ਮੈਂ ਇੱਕ ਰੂਹਾਨੀ ਆਸ਼ੀਰਵਾਦ ਦੇ ਰੂਪ 'ਚ ਹਮੇਸ਼ਾ ਸੰਭਾਲ ਕੇ ਰੱਖੂੰਗਾ। ਹੁਣ ਅੱਗੇ ਪਰਮਹੰਸ ਯੋਗਾਨੰਦ ਜੀ ਦੱਸ ਰਹੇ ਨੇ, ਕਹਿੰਦੇ ਮੈਂ ਅਮਰੀਕਾ, ਯੂਰਪ ਤੇ ਫਲਸਤੀਨ 'ਚ ਸ਼੍ਰੀ ਯੁਕਤੇਸ਼ਵਰ ਜੀ ਵਾਸਤੇ ਕਈ ਤੋਹਫੇ ਲੈ ਕੇ ਆਇਆ ਸੀ। ਕਹਿੰਦੇ ਉਹਨਾਂ ਨੇ ਉਹ ਤੋਹਫੇ ਮੁਸਕਰਾਉਂਦਿਆਂ ਸਵੀਕਾਰ ਕਰ ਲਏ, ਪਰ ਬੋਲੇ ਕੁਛ ਨਹੀਂ। ਕਹਿੰਦੇ ਜਰਮਨੀ 'ਚੋਂ ਮੈਂ ਆਪਣੇ ਵਾਸਤੇ ਛਤਰੀ ਯੁਕਤ ਸੋਟੀ ਖਰੀਦੀ ਸੀ। ਭਾਰਤ 'ਚ ਆਉਣ ਤੋਂ ਬਾਅਦ ਕਹਿੰਦੇ ਮੈਂ ਉਹ ਸੋਟੀ ਵੀ ਸ਼੍ਰੀ ਯੁਕਤੇਸ਼ਵਰ ਜੀ ਨੂੰ ਭੇਟ ਕਰਨ ਦਾ ਫੈਸਲਾ ਕੀਤਾ। ਹੁਣ ਕਹਿੰਦੇ ਇਹ ਤੋਹਫਾ ਜਿਹੜਾ ਸੀਗਾ, ਕਹਿੰਦੇ ਗੁਰੂਦੇਵ ਮੈਨੂੰ ਕਹਿੰਦੇ ਮੈਨੂੰ ਸੱਚਮੁੱਚ ਬਹੁਤ ਪਸੰਦ ਆਇਆ ਹੈ। ਕਹਿੰਦੇ ਮੇਰੇ ਵੱਲ ਮੁਸਕਰਾਉਂਦਿਆਂ ਹੋਇਆਂ ਦੇਖ ਵੀ ਰਹੇ ਸੀ ਤੇ ਕਹਿ ਵੀ ਰਹੇ ਸੀ। ਸਾਰੇ ਤੋਹਫਿਆਂ ਚੋਂ ਕਹਿੰਦੇ ਇਹ ਇੱਕੋ ਇੱਕ ਸੋਟੀ ਸੀ ਜਿਸ ਨੂੰ ਉਹ ਆਪਣੇ ਕੋਲ ਮਿਲਣ ਆਏ ਦਰਸ਼ਕਾਂ ਨੂੰ ਦਿਖਾਉਂਦੇ ਸੀਗੇ। ਤੇ ਫਿਰ ਯੋਗਾਨੰਦ ਜੀ ਕਹਿੰਦੇ ਨੇ ਆਪਣੇ ਗੁਰੂ ਸਾਹਿਬ ਨੂੰ, ਕਹਿੰਦੇ ਗੁਰੂਦੇਵ ਜੇ ਆਗਿਆ ਦੇਵੋ ਤਾਂ ਮੈਂ ਬੈਠਕ ਖਾਨੇ ਵਾਸਤੇ ਇੱਕ ਨਵਾਂ ਕਾਲੀਨ ਲਿਆਉਣਾ ਚਾਹੁੰਦਾ। ਕਹਿੰਦੇ ਮੈਂ ਦੇਖ ਰਿਹਾ ਸੀ ਵੀ ਸ਼੍ਰੀ ਯੁਕਤੇਸ਼ਵਰ ਜੀ ਦੀ ਬਾਗ ਦੀ ਖੱਲ ਪੁਰਾਣੇ ਫਟੇ ਹੋਏ ਕਾਲੀਨ ਦੇ ਉੱਤੇ ਵਿਛੀ ਹੋਈ ਸੀ।
ਤਾਂ ਕਹਿੰਦੇ ਮੇਰੇ ਗੁਰੂਦੇਵ ਦੀ ਆਵਾਜ਼ ਜਿਹੜੀ ਹੈ ਉਤਸ਼ਾਹਹੀਣ ਸੀ। ਕਹਿੰਦੇ ਜਦੋਂ ਉਹਨਾਂ ਨੇ ਜਵਾਬ ਦਿੱਤਾ, ਉਹ ਕਹਿੰਦੇ, ਜੇ ਤੇਰੀ ਮਰਜ਼ੀ ਹੈ ਤਾਂ ਲੈ ਆ, ਪਰ ਦੇਖ ਮੇਰੇ ਬਾਗ ਦੀ ਖਲ ਕਿੰਨੀ ਸਵੱਛ ਤੇ ਸਾਫ਼ ਹੈ। ਕਹਿੰਦੇ ਆਪਣੀ ਇਸ ਛੋਟੀ ਜਿਹੀ ਸਲਤਨਤ ਦਾ ਮੈਂ ਖੁਦ ਸਮਰਾਟ ਹਾਂ। ਇਸ ਤੋਂ ਬਾਹਰ ਵਿਸ਼ਾਲ ਦੁਨੀਆ ਹੈ ਜਿਸ ਦੇ ਵਿੱਚ ਲੋਕ ਕੇਵਲ ਸੰਸਾਰਕ ਸੁੱਖ ਸਹੂਲਤਾਂ 'ਚ ਹੀ ਦਿਲਚਸਪੀ ਰੱਖਦੇ ਨੇ। ਯੋਗਾਨੰਦ ਜੀ ਕਹਿੰਦੇ ਉਹਨਾਂ ਦੇ ਮੂੰਹ ਤੋਂ ਇਹ ਸ਼ਬਦ ਸੁਣਦੇ ਹੀ ਮੈਨੂੰ ਲੱਗਿਆ ਵੀ ਸਮਾਂ ਬਹੁਤ ਪਿੱਛੇ ਲੈ ਗਿਆ ਹੈ ਤੇ ਮੈਂ ਇੱਕ ਵਾਰ ਫੇਰ ਨੌਜਵਾਨ ਸ਼ਾਗਿਰਦ ਬਣ ਗਿਆ, ਜੋ ਹਰ ਰੋਜ਼ ਉਹਨਾਂ ਦੇ ਅਨੁਸ਼ਾਸਨ ਦੀ ਅਗਨੀ 'ਚ ਸ਼ੁੱਧ ਹੁੰਦਾ ਜਾ ਰਿਹਾ ਸੀ। ਸਾਥੀਓ, ਇਹ ਸੀ ਆਪਣਾ ਅੱਜ ਦਾ ਅਧਿਆਇ ਜੋ ਕਿ ਹਲੇ ਚੱਲ ਰਿਹਾ ਹੈ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜੂਗੀ, ਇਸ ਲਈ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਮੈਨੂੰ ਤੁਸੀਂ ਸਾਰੇ ਇੰਨੇ ਪਿਆਰ ਨਾਲ ਸੁਣਦੇ ਹੋ, ਤੁਹਾਡਾ ਸਭ ਦਾ ਇਹਦੇ ਲਈ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਮੇਰਾ ਸਵਾਦਿਆਇ ਚੰਗਾ ਲੱਗਦਾ ਸਾਥੀਓ, ਤਾਂ ਕਿਰਪਾ ਕਰਕੇ ਆਪਣੇ ਹੋਰਨਾਂ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਜਲਦ ਹੀ ਆਪਾਂ ਫੇਰ ਮਿਲਾਂਗੇ ਅਗਲੀ ਵੀਡੀਓ 'ਚ।